ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਬੜੇ ਹੀ ਸਤਿਗੁਰੂ ਜੀ ਦੇ ਅਪਾਰ ਮਿਹਰਮਤ ਕਿਰਪਾ ਹੋਈ ਹੈ। ਪੰਜ ਰੋਜ਼ਾ ਗੁਰਮਤਿ ਸਿੱਖਿਆ ਕੈਂਪ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਮੇਨ ਰੋਡ ਰਾਂਚੀ ਵਿਖੇ ਬੜੇ ਹੀ ਕਮਾਲ ਤਰੀਕੇ ਦੇ ਨਾਲ ਸਮਾਪਨ ਦੀਵਾਨ ਵੱਲ ਜਾ ਰਿਹਾ। ਥੋੜ੍ਹੀ ਦੇਰ ਤੋਂ ਬਾਅਦ ਸਮਾਪਨ ਦਾ ਦੀਵਾਨ ਆਰੰਭ ਹੋਵਣਗੇ। ਤਕਰੀਬਨ ਸਾਡੇ ਕੋਲ ਇੱਥੇ ਇੱਕ ਸੌ ਪਝੱਤਰ ਬੱਚਾ ਗੁਰਮਤਿ ਸਿੱਖਿਆ ਲੈਣ ਦੇ ਲਈ ਹਾਜ਼ਰ ਹੋਇਆ ਤੇ ਗੁਰੂ ਸਾਹਿਬ ਜੀ ਦੀ ਬੜੀ ਕਿਰਪਾ ਹੋਈ ਹੈ। ਮੇਰੇ ਨਾਲ ਭਾਈ ਸਾਹਿਬ ਭਾਈ Charanjeet Singh Fhaani, ਦਾਸ ਗੁਰਵਿੰਦਰ ਸਿੰਘ ਜੰਮੂ ਵਾਲੇ। ਸਤਿਗੁਰੂ ਜੀ ਨੇ ਰਹਿਮਤ ਕੀਤੀ ਹੈ, ਗੁਰੂ ਰਾਮਦਾਸ ਜੀ ਨੇ ਸਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ। ਗੁਰੂ ਤੇਗ ਬਹਾਦਰ ਜੀ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਸਾਢੇ ਤਿੰਨ ਸੌ ਸਾਲ ਸ਼ਤਾਬਦੀ ਨੂੰ ਮੁੱਖ ਰੱਖਦਿਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਧਰਮ ਪ੍ਰਚਾਰ ਕਮੇਟੀ ਵੱਲੋਂ ਬੜਾ ਵੱਡਾ ਇਹ ਪ੍ਰਚਾਰ ਪ੍ਰਸਾਰ ਦੇ ਲਈ ਗੁਰਮਤਿ ਕੈਂਪ ਆਰੰਭ ਕੀਤੇ ਸਨ। ਸਤਿਗੁਰੂ ਜੀ ਨੇ ਕਿਰਪਾ ਕੀਤੀ। ਇਸ ਤੋਂ ਪਹਿਲਾਂ ਉੜੀਸਾ ਵਿਖੇ ਸਿਵਲ ਟਾਊਨ ਵਿਖੇ ਕੈਂਪ ਲਾਇਆ ਗਿਆ। ਦੂਜਾ ਕੈਂਪ ਜਿਹੜਾ ਅੱਜ ਸਮਾਪਨ ਦੀਵਾਨ ਗੁਰਦੁਆਰਾ ਰਾਂਚੀ ਵਿਖੇ ਹੈ ਤੇ ਕੱਲ੍ਹ ਤੋਂ ਗੁਰਮਤਿ ਸਿੱਖਿਆ ਕੈਂਪ ਸ਼੍ਰੀ ਗੁਰੂ ਸਿੰਘ ਸਭਾ ਹਜ਼ਾਰੀਬਾਗ ਗੁਰਦੁਆਰਾ ਸਾਹਿਬ ਵਿਖੇ ਵੀ ਆਰੰਭ ਹੋ ਰਿਹਾ ਹੈ। ਸੋ ਸਤਿਗੁਰੂ ਜੀ ਦੀ ਕਿਰਪਾ ਹੈ, ਆਪ ਇਸੇ ਤਰ੍ਹਾਂ ਅਸੀਸਾਂ ਦਿਓ ਤਾਂ ਕਿ ਅਸੀਂ ਗੁਰਮਤਿ ਸਿੱਖ ਕੇ ਅਸੀਂ ਸੁਖਾਣੀ ਅੰਮ੍ਰਿਤਧਾਰੀ ਕੌਮ ਬਣਾਉਣੀ, ਕਰਨਾ ਸਿੱਖੀ ਦਾ ਪ੍ਰਚਾਰ ਸਾਰੀ ਦੁਨੀਆ ਦੇ ਵਿਚਕਾਰ, ਜੂੜਾ ਅਤੇ ਊੜਾ ਸੰਭਾਲੀਏ ਤੇ ਨਾਲ ਨਾਲ ਪ੍ਰਚਾਰ ਵੀ ਕਰੀਏ। ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।